ਅਮਰੀਕਾ ਤੋਂ ਡਿਪੋਰਟ ਹੋ ਕੇ ਆਏ ਬੰਦਿਆਂ ਨੇ ਆਪਣੀ ਜਦੋਂ ਹੱਡਬੀਤੀ ਸੁਣਾਈ ਤਾਂ ਜਿੰਨਾ ਕੁਝ ਅਸੀਂ ਇਹਨਾਂ ਦੀਆਂ ਗੱਲਾਂ ਬਾਰੇ ਸੁਣਦੇ ਰਹੇ, ਓਨਾ ਕੁਝ ਜਾਣ ਕੇ ਸਾਡੇ ਖੁਦ ਦੇ ਪੈਰਾਂ ਹੇਠੋਂ ਜ਼ਮੀਨ ਨਿਕਲਦੀ ਰਹੀ। ਜੇਕਰ ਸਾਡੇ ਨਾਲ ਅਸੀਂ ਇੱਦਾਂ ਦਾ ਮਹਿਸੂਸ ਕਰ ਸਕਦੇ ਹਾਂ ਤਾਂ ਤੁਸੀਂ ਖੁਦ ਸੋਚੋ, ਜਦੋਂ ਤੁਸੀਂ ਇਹਨਾਂ ਦੀ ਕਹਾਣੀ ਬਾਰੇ ਜਾਣੋਗੇ, ਤੁਹਾਨੂੰ ਪਤਾ ਨਹੀਂ ਤੁਸੀਂ ਮਨ ਦੇ ਕਿਹੜੇ ਖਿਆਲਾਂ 'ਚ ਚਲੇ ਜਾਓਗੇ। ਤਾਂ ਤੁਹਾਨੂੰ ਇਹ ਸਮਝ ਆਣਾ ਕਿ ਇਹਨਾਂ ਬੰਦਿਆਂ ਨੂੰ ਲਾਹਨਤਾਂ ਪਾਈਏ ਕਿ ਲੱਖਾਂ ਰੁਪਏ ਖਰਚ ਕੇ ਤੁਸੀਂ ਗਏ ਹੋ, ਉਹੀ ਪੈਸਾ ਤੁਸੀਂ ਇੱਥੇ ਲਗਾ ਲਓ, ਕਿ ਜਾਂ ਫਿਰ ਇਹਨਾਂ ਨੂੰ ਥੋੜ੍ਹੀ ਬਹੁਤ ਇਹਨਾਂ ਤੇ ਤਰਸ ਖਾਈਏ, ਇਹਨਾਂ ਨੂੰ ਥੋੜ੍ਹੀ ਬਹੁਤ ਸਿੰਪਥੀ ਦਈਏ ਕਿ ਭਾਈ ਤੁਹਾਡਾ ਲੱਖਾਂ ਰੁਪਇਆ ਚੱਲ ਗਿਆ, ਸਾਨੂੰ ਬਹੁਤ ਦੁੱਖ ਹੈ, ਤੁਸੀਂ ਵਾਪਸ ਡਿਪੋਰਟ ਹੋ ਕੇ ਆ ਗਏ ਹੋ। ਦੇਖੋ, ਕੋਈ ਆਪਣੀ ਮਰਜ਼ੀ ਨਾਲ ਤਾਂ ਆਪਣਾ ਮੁਲਕ ਨਹੀਂ ਛੱਡਦਾ। ਕਈਆਂ ਨੂੰ ਚਾਅ ਹੁੰਦਾ ਕਿ ਭਾਈ ਮੇਰਾ ਜੇਕਰ ਇੱਥੇ ਕੁਝ ਨਹੀਂ ਬਣ ਰਿਹਾ ਜਾਂ ਫਿਰ ਨਹੀਂ ਬਣਨਾ ਤਾਂ ਮੈਂ ਬਾਹਰ ਚੱਲ ਜਾਂ। ਕੁਝ ਲੋਕ ਤਾਂ ਚਾਹੁੰਦੇ ਹੀ ਇਹ ਹੁੰਦੇ ਨੇ ਕਿ ਮੈਂ ਜਿਵੇਂ ਨਾ ਜਿਵੇਂ ਬਾਹਰ ਚੱਲ ਜਾਂ, ਬਾਹਰ ਦੇ ਮੁਲਕਾਂ ਦੀਆਂ ਡਾਲਰਾਂ ਦੀਆਂ ਖਣਕਾਂ, ਜਿਹੜੀ ਖਣਕ ਹੈ ਉਹਦੀ ਜ਼ਿਆਦਾ ਸੁਣਾਈ ਦਿੰਦੀ ਹੈ, ਉੱਥੇ ਰੁਪਈਆ ਥੋੜ੍ਹਾ ਫਿੱਕਾ ਪੈ ਜਾਂਦਾ। ਪਰ ਇਸ ਭਰਾ ਨੂੰ ਕੀ ਲੋੜ ਪਈ ਸੀ? ਦੱਸਿਆ ਜਾ ਰਿਹਾ ਆਰਮੀ ਚੋਂ ਰਿਟਾਇਰ ਹੈ, ਤਕਰੀਬਨ 35-40 ਸਾਲ ਉਮਰ ਹੈ, ਅੰਮ੍ਰਿਤਧਾਰੀ ਸਿੱਖ ਹੈ। ਤੇ ਇਸ ਅੰਮ੍ਰਿਤਧਾਰੀ ਸਿੱਖ ਨੇ ਜਿਹੜੀਆਂ ਗੱਲਾਂ ਦੱਸੀਆਂ ਨੇ, ਜਿਹੜੇ ਖੁਲਾਸੇ ਕੀਤੇ ਨੇ, ਉਹ ਬੜੇ ਹੈਰਾਨੀਜਨਕ ਨੇ। ਕਹਿੰਦਾ ਕਿਵੇਂ ਸਿੱਖਾਂ ਨਾਲ ਗਲਤ ਕੰਮ, ਧੱਕੇ ਹੁੰਦੇ ਸੀ ਉਸ ਡੋਂਕੀ ਦੇ ਪੂਰੇ ਰੂਟ ਦੇ ਦੌਰਾਨ। ਡੌਂਕਰਾਂ ਵੱਲੋਂ ਧੱਕਾ ਕੀਤਾ ਜਾਂਦਾ ਸੀ ਤੇ ਜਦੋਂ ਅਮਰੀਕੀ ਪੁਲਿਸ ਨੇ ਫੜ ਲਿਆ ਫਿਰ ਵੀ ਧੱਕਾ ਕੀਤਾ ਗਿਆ। ਇਹ ਬੰਦੇ ਨੇ ਕਿਹਾ ਕਿ ਜਦੋਂ ਸਾਨੂੰ ਅਮਰੀਕੀ ਪੁਲਿਸ ਨੇ ਫੜ ਲਿਆ, ਜਦੋਂ ਅਸੀਂ ਟਿਵਾਨਾ ਦਾ ਬਾਰਡਰ ਟੱਪਿਆ ਤਾਂ ਅਮਰੀਕੀ ਪੁਲਿਸ ਨੇ ਸਾਨੂੰ ਫੜ ਲਿਆ ਤੇ ਜਿਹੜੇ ਉੱਥੇ ਸਿੱਖ, ਚਾਹੇ ਕੋਈ ਅੰਮ੍ਰਿਤਧਾਰੀ ਹੈ ਜਾਂ ਨਹੀਂ ਹੈ, ਜਿਹੜੇ ਵੀ ਸਿੱਖ ਸੀਗੇ ਉਹਨਾਂ ਦੀਆਂ ਪੱਗਾਂ, ਉਹਨਾਂ ਦੇ ਪਰਨੇ ਲਹਾ ਕੇ ਸੁੱਟ ਦਿੱਤੇ ਗਏ। ਸਿਰਫ ਇਹੀ ਨਹੀਂ, ਇਸ ਅੰਮ੍ਰਿਤਧਾਰੀ ਸਿੱਖ ਦੇ ਵਾਲ ਵੀ ਕਤਲ ਕੀਤੇ ਗਏ, ਸਿਰ ਦੇ ਵਾਲ ਨਹੀਂ, ਦਾੜ੍ਹੇ ਦੇ ਵਾਲ ਕਤਲ ਕੀਤੇ ਗਏ। ਕਿਹਾ ਇਹ ਬੰਦੇ ਨੇ ਕਿਹਾ ਕਿ ਮੈਨੂੰ ਆਲੇ ਦੁਆਲੇ ਦੇ ਮੇਰੇ ਨਾਲ ਦੇ ਲੋਕ ਕਹਿਣ ਲੱਗ ਪਏ ਕਿ ਭਾਈ ਜੇ ਤੂੰ ਵਾਲ ਕਤਲ ਨਹੀਂ ਕਰੇਗਾ, ਯਾਨੀ ਜੇਕਰ ਆਪਣੀ ਦਾੜ੍ਹੀ ਨਹੀਂ ਕੱਟੇਗਾ, ਤਾਂ ਇਹਨਾਂ ਡੌਂਕਰਾਂ ਨੇ ਤੈਨੂੰ ਅੱਗੇ ਨਹੀਂ ਤੋਰਨਾ, ਪਤਾ ਨਹੀਂ ਤੈਨੂੰ ਇੰਨੇ ਘਰ ਤੋਂ ਇੰਨੇ ਦੂਰ ਹੈ, ਲੱਖਾਂ ਰੁਪਇਆ ਲਾਤਾ, ਪਤਾ ਨਹੀਂ ਤੈਨੂੰ ਕਿੱਥੇ ਮਾਰ ਕੇ ਸੁੱਟ ਦੇਣਾ ਤੇ ਹੋ ਸਕਦਾ ਤੇਰੀ ਲਾਸ਼ ਵੀ ਤੇਰੇ ਘਰਦਿਆਂ ਤੱਕ ਨਾ ਪਹੁੰਚੇ। ਜਿਵੇਂ ਕਹਿੰਦੇ ਨੇ ਮੰਨ ਲੈ ਗੁਰੂ ਘਰ ਜਾ ਕੇ ਮਾਫੀ ਮੰਗ ਲਈ, ਪਰ ਜੇਕਰ ਅਮਰੀਕਾ ਨਾ ਗਿਆ, ਇਹਨਾਂ ਨੇ ਕੁਝ ਕਰ ਦਿੱਤਾ ਤਾਂ ਨਾ ਤੂੰ ਮਾਫੀ ਜੋਗਾ ਰਹਿਣਾ ਤੇ ਨਾ ਤੇਰੇ ਘਰਦਿਆਂ ਨੂੰ ਤੇਰੀ ਦੇਹ ਮਿਲਣੀ ਹੈ। ਤੇ ਇਸ ਅੰਮ੍ਰਿਤਧਾਰੀ ਸਿੱਖ ਨੇ ਉਹੀ ਕੀਤਾ। ਜਦੋਂ ਦਬਾਅ ਵੀ ਪਿਆ, ਸਥਿਤ ਜਿਹੜੀ ਸਿਚੁਏਸ਼ਨ ਸੀ ਉਹ ਵੀ ਕੁਝ ਇੱਦਾਂ ਦੀ ਬਣੀ ਕਿ ਇਸ ਨੂੰ ਆਪਣੇ ਦਾੜ੍ਹੇ ਦੇ ਵਾਲ ਕਤਲ ਕਰਨੇ ਪਏ। ਦਾੜ੍ਹੇ ਦੇ ਵਾਲ ਵੀ ਕਤਲ ਕੀਤੇ, ਪੱਗ ਦੀ ਵੀ ਬੇਅਦਬੀ ਕੀਤੀ ਅਮਰੀਕੀ ਪੁਲਿਸ ਨੇ। ਇੰਨਾ ਕੁਝ ਝੱਲਿਆ, ਕੈਂਪ 'ਚ ਵੀ ਰਿਹਾ, ਫਿਰ ਹੁਣ ਹੱਥਕੜੀਆਂ ਲਵਾ ਕੇ ਬੰਦਾ ਵਾਪਸ ਆ ਰਿਹਾ। ਲੱਖਾਂ ਰੁਪਏ ਤਾਂ ਇਹਨਾਂ ਦੇ ਵੀ ਲੱਗੇ ਹੋਣੇ ਨੇ। ਪਰ ਤੁਸੀਂ ਇਹ ਸੋਚੋ ਕਿ ਬੰਦੇ ਕਿੰਨਾ ਕੁਝ ਸਹਿੰਦੇ ਨੇ। ਕਈਆਂ ਨੂੰ ਤਾਂ ਪਤਾ ਵੀ ਹੁੰਦਾ ਕਿ ਭਾਈ ਇਹ ਚੀਜ਼ ਹੋਣੀ ਹੈ, ਸਾਨੂੰ ਨਾ ਸਾਡੇ ਨਾਲ ਧੱਕਾ ਹੋ ਸਕਦਾ। ਕੋਈ ਕੁੜੀਆਂ ਮੁੰਡੇ, ਉਹਨਾਂ ਨੂੰ ਪਤਾ ਹੁੰਦਾ ਕਿ ਸਾਡੇ ਨਾਲ ਗਲਤ ਕੰਮ ਤੱਕ ਹੋ ਸਕਦੇ ਨੇ, ਸਰੀਰਕ ਤੇ ਮਾਨਸਿਕ ਤੌਰ ਦੋਵਾਂ ਤੇ, ਪਰ ਫਿਰ ਵੀ ਬੰਦੇ ਜਾਂਦੇ ਨੇ।
ਸੋਚੋ ਕਿ SGPC ਵੱਲੋਂ ਜਾਂ ਜਦੋਂ ਜਿੰਨੇ ਵੀ ਸਿੱਖ ਜਥੇਬੰਦੀਆਂ ਨੇ ਉਹਨਾਂ ਕੋਲ ਜਦੋਂ ਇਹ ਗੱਲ ਪਹੁੰਚੇਗੀ ਕਿ ਕਿਵੇਂ ਡੌਂਕਰਾਂ ਵੱਲੋਂ ਇੱਦਾਂ ਦਾ ਕੰਮ ਕੀਤਾ ਜਾਂਦਾ ਸਿੱਖਾਂ ਨਾਲ, ਕਿਵੇਂ ਅਮਰੀਕੀ ਪੁਲਿਸ ਇੱਦਾਂ ਦਾ ਕੰਮ ਕਰਦੀ ਹੈ ਸਿੱਖਾਂ ਨਾਲ, ਤਾਂ ਇਹ ਜਿਹੜੇ ਰਿਸ਼ਤੇ ਸੁਧਾਰਨ ਦੀ ਗੱਲ ਹੁੰਦੀ ਹੈ ਇਹਨਾਂ ਵਿੱਚ ਤਾਂ ਕੁੜੱਤਣ ਪੈਦਾ ਹੋ ਜਾਏਗੀ। ਤੇ ਲਾਹਨਤ ਪਾਓ ਉਹਨਾਂ ਏਜੰਟਾਂ ਨੂੰ ਜਿਹੜੇ ਇਹ ਦਾਅਵੇ ਕਰਦੇ ਨੇ ਕਿ ਅਸੀਂ ਤੁਹਾਡੇ ਪੁੱਤਰ ਨੂੰ, ਤੁਹਾਡੀ ਧੀ ਨੂੰ ਸਹੀ ਸਲਾਮਤ ਅਤੇ ਪੂਰੇ ਲੀਗਲ ਤਰੀਕੇ ਦੇ ਨਾਲ, ਪੂਰੇ ਕਾਨੂੰਨੀ ਤਰੀਕੇ ਦੇ ਨਾਲ ਬਾਹਰ ਭੇਜ ਦੇਵਾਂਗੇ। ਅਜਿਹੇ ਏਜੰਟ ਨੂੰ ਪੁੱਛੋ, ਫੜ ਕੇ ਲਿਆਓ ਉਹਨੂੰ, ਜੇਕਰ ਕੁੱਟਣਾ ਵੀ ਪਵੇ ਤਾਂ ਕੁੱਟ ਦਿਓ, ਪਰ ਉਹਨੂੰ ਜ਼ਰੂਰ ਇਹ ਗੱਲ ਪੁੱਛੋ ਕਿ ਭਾਈ ਜਿਹੜੇ ਤੂੰ ਵਾਅਦੇ ਕਰਦਾ ਰਿਹਾ ਹੈ ਉਹਨਾਂ ਵਾਅਦਿਆਂ ਦਾ ਕੀ ਸਿੱਟਾ ਨਿਕਲਿਆ, ਕੀ ਨਤੀਜਾ ਨਿਕਲਿਆ ਕਿ ਪੁੱਤ ਧੀ ਘਰੋਂ ਬੇਘਰ ਵੀ ਹੋਏ, ਘਰ ਗਹਿਣੇ ਧਰਿਆ, ਜ਼ਮੀਨ ਗਹਿਣੇ ਧਰੀ, ਪਰ ਹੁਣ ਹੱਥ ਵਿੱਚ ਕੀ ਆਇਆ ਉਹਨਾਂ ਦੇ? ਇੱਕ ਵਾਰ ਤੁਸੀਂ ਸੁਣੋ ਕਿ ਇਹ ਜਿਹੜਾ ਨੌਜਵਾਨ ਹੈ ਇਹ ਅਸਲ ਇਹਦੇ ਮਨ 'ਚ ਜਿਹੜੇ ਖਿਆਲ ਚੱਲ ਰਹੇ ਨੇ ਉਹ ਖਿਆਲਾਂ ਵਿੱਚ ਕਹਿ ਕੀ ਰਿਹਾ ਹੈ।
ਜਾਂਦੇ ਸੀ। ਅਸੀਂ ਜਦੋਂ ਦੀਵਾਰ ਕ੍ਰੋਸ ਕੀਤੀ, ਸਾਨੂੰ ਪੁਲਿਸ ਨੇ ਉੱਥੇ ਫੜ ਲਿਆ ਸੀ। ਪੁਲਿਸ ਨੇ ਫੜ ਕੇ ਸਾਨੂੰ ਗੋਡਿਆਂ ਭਾਰ ਬਿਠਾ ਕੇ ਸਾਡੀ ਤਲਾਸ਼ੀ ਤਲੂਸੀ ਲਈ, ਸਾਰਾ ਕੁਝ ਚੈੱਕ ਕੀਤਾ ਸੀਗਾ। ਚਲੋ ਸਾਡੇ ਕੋਲ ਨਿਕਲਣਾ ਕੀ, ਕਿਉਂਕਿ ਅਸੀਂ ਤੇ ਕ੍ਰੋਸ ਹੀ ਕਰਨ ਗਏ, ਅਸਾਲਮ ਲੈਣ ਵਾਸਤੇ ਗਏ ਸੀਗੇ। ਬੈਗ ਬੂਗ ਖਾਲੀ ਕੀਤੇ ਉਹਨਾਂ ਨੇ, ਤਸ਼ਮੇ ਤੁਸ਼ਮੇ ਲਵਾ ਦਿੱਤੇ ਆ। ਪਰ ਸਾਡੇ ਨਾਲ ਇੱਕ ਬੜੀ ਵੱਡੀ ਗੱਲ ਉੱਥੇ ਨਾ ਸਰਦਾਰ ਬੰਦਿਆਂ ਨਾਲ ਬਹੁਤ ਜ਼ਿਆਦਾ ਨਾਲ ਗਲਤ ਹੋਈ ਆ। ਮੈਂ ਤਾਂ ਚਲੋ ਗੁਰਸਿੱਖ ਹੀ, ਤਕਰੀਬਨ ਹੋਰ ਬੰਦੇ, ਮੈਂ ਅੰਮ੍ਰਿਤਧਾਰੀ ਸਿੱਖ ਹੀ।
ਅੰਮ੍ਰਿਤਧਾਰੀ ਸੀ?
ਉੱਥੇ ਜਾ ਕੇ ਇਹ ਚੀਜ਼ ਮੈਨੂੰ ਬਹੁਤ ਜ਼ਿਆਦਾ ਫੀਲ ਹੋਈ ਆ ਕਿ ਸਾਨੂੰ ਹੁਣ ਇੰਗਲਿਸ਼ ਨਹੀਂ ਆਉਂਦੀ ਵਿੱਚ, ਜੇ ਕੋਈ ਇੰਗਲਿਸ਼ ਵਾਲਾ ਹੋਵੇ ਉਹਨੇ ਬੋਲ ਦੇਣਾ ਸੀ, ਪਰ ਉੱਥੇ ਬੰਦਾ ਬੋਲਦਾ ਨਹੀਂ ਹੈ, ਡਰਦਾ। ਅਗਲਾ ਕਹਿੰਦਾ ਯਾਰ ਇੰਨੀ ਦੂਰ ਰਸਤਾ ਤੈਅ ਕਰਕੇ ਆਏ, ਪਤਾ ਨਹੀਂ ਕੀ ਜੀ ਗੱਲ ਤੋਂ ਕੀ ਹੈ ਨਾ। ਉੱਥੇ ਗਲਤ ਗੱਲ ਇਹ ਹੈ ਕਿ ਸਮਾਨ ਜਦੋਂ ਬੰਦੇ ਦੀ ਤਲਾਸ਼ੀ ਤਲੂਸ਼ੀ ਕਰਕੇ ਸੁੱਟ ਦਿੰਦੇ ਆ ਨਾ, ਹੁਣ ਕਈਆਂ ਬੰਦਿਆਂ ਦੇ ਤੇ ਉੱਥੇ ਦਮਾਲੇ ਤੇ ਪਰਨੇ ਡਸਟਬਿਨ ਦੇ ਵਿੱਚ ਪਏ ਹੋਣੇ ਆ, ਜਿਵੇਂ ਸਾਡੇ ਵੀ ਉੱਥੇ ਹੀ ਪਏ ਆ। ਖੁੱਲਿਆਂ ਜੂੜਿਆਂ ਦੇ ਨਾਲ, ਖੁੱਲਿਆਂ ਵਾਲਾਂ ਦੇ ਨਾਲ, ਹੱਥ ਕੜੀਆਂ ਪੈਰਾਂ ਨੂੰ ਲਾ ਕੇ ਤੇ ਕੈਂਪ ਦੇ ਵਿੱਚ ਲੈ ਕੇ ਜਾਂਦੇ ਆ।
ਤੇ ਦਾੜੀ ਕਦੋਂ ਕੱਟੀ ਗਈ?
ਦਾੜੀ ਸਰ ਇਹ ਮੇਰੀ ਵੈਸੇ ਡੌਂਕਰ ਨੇ ਕਟਾਈ ਆ। ਇਹਦੇ ਵਿੱਚ ਮਤਲਬ ਕੈਂਪ ਦਾ ਨਹੀਂ ਮੈਂ ਕਹਿ ਸਕਦਾ ਦੋਸ਼। ਕੈਂਪ ਦਾ ਸਿਰਫ ਇੰਨਾ ਕਹਿ ਸਕਦਾ ਕਿ ਜਾਂ ਤਾਂ ਉਹਨਾਂ ਨੂੰ ਪਤਾ ਨਹੀਂ ਹੈ, ਜਾਂ ਤਾਂ ਉਹਨਾਂ ਨੂੰ ਉਹ ਜਾਣ ਕੇ ਕਰਦੇ ਆ। ਤੇ ਦਾੜੀ ਮੇਰੀ ਡੌਂਕਰ ਨੇ ਕਟਾਈ ਜਦੋਂ ਨਾ ਇੱਥੇ ਤੇਜੂਆਨਾ ਤੋਂ ਮੇਰੀ ਆਪਣੇ ਮੈਕਸੀਕੋ ਤੱਕ ਜਾਣ ਦੀ ਫਲਾਈਟ ਹੋਣੀ ਸੀ ਨਾ, ਤੇ ਇਹਨਾਂ ਨੇ ਕੀ ਕੀਤਾ, ਇਹ ਮੇਰੇ ਨਾਲ 7 ਬੰਦੇ ਸੀਗੇ ਹੋਰ, ਉਹ ਤਕਰੀਬਨ ਕਲੀਨ ਸ਼ੇਵ ਵਾਲੇ ਸੀਗੇ 7 ਬੰਦੇ। ਤੇ ਮੈਨੂੰ ਕਹਿੰਦੇ ਸੀ ਵੀ ਜੇ ਇਹ 7 ਬੰਦੇ ਜਾਣੇ ਆ ਨਾ, ਇਹ ਵੀ ਤੇਰੇ ਕਰਕੇ ਜਾਣੇ ਆ, ਤੇ ਜੇ ਤੂੰ ਆਪਣਾ ਮਤਲਬ ਦਾੜੀ ਕਟਾਵੇਂਗਾ ਤਾਂ ਫੇਰ ਜਾ ਸਕਦੇ ਨੇ।
ਮਜਬੂਰ ਕੀਤਾ ਗਿਆ?
ਹਾਂਜੀ, ਮਜਬੂਰ ਕੀਤਾ ਗਿਆ ਵੀ ਉੱਦਾਂ ਇਹ ਜਾ ਨਹੀਂ ਸਕਦੇ ਵੀ। ਤੇ ਮੈਂ ਬਥੇਰਾ ਕਿਹਾ, ਮੈਂ ਯਾਰ ਵੀ ਮੈਂ ਪਨਾਮਾ ਦੇ ਵਿੱਚ ਹੀ ਮੈਂ ਆਪਣਾ ਮਤਲਬ ਦਾੜਾ ਕਤਲ ਕਰਾ ਸਕਦਾ, ਮੈਂ ਉੱਥੋਂ ਹੀ ਬੜੀ ਮੁਸ਼ਕਲ ਮੈਂ ਬਚਾ ਕੇ ਲਿਆ, ਮੈਂ ਯਾਰ ਹੁਣ ਰਹਿਣ ਦੋ। ਉਹ ਫਿਰ ਹਰਾਸਮੈਂਟ ਬੜਾ ਕਰਦੇ, 3-4 ਦਿਨ ਮੈਨੂੰ ਕਮਰੇ 'ਚ ਵਿੱਚ ਬੰਦ ਕਰਕੇ ਰੱਖਿਆ, ਫੋਨ ਖੋਲਿਆ ਉਹਨਾਂ ਨੇ ਮੇਰੇ ਕੋਲ। ਮੈਂ ਬੜਾ ਤਰਲੇ ਮਿੰਨਤਾਂ ਮਾਰੇ ਆ, ਤੇ ਮੈਨੂੰ ਵਿੱਚ ਮੁੰਡੇ ਸੀ ਮੇਰੇ ਨਾਲ ਦੇ ਗੁਰਦਾਸਪੁਰ ਦੇ, ਤੇ ਮੈਨੂੰ ਕਹਿੰਦੇ ਯਾਰ ਬਾਬਾ ਮੰਨ ਲਾ, ਅਸੀਂ ਜੇ ਚੱਲ ਗਏ ਨਾ ਤੈਨੂੰ ਪਰੇਸ਼ਾਨ ਕਰਨਾ ਇਹਨਾਂ ਨੇ, ਪਤਾ ਨਹੀਂ ਤੈਨੂੰ ਕੁੱਟ-ਕੁੱਟ ਕੇ ਕਿੱਥੇ ਲੈ ਜਾਣਾ, ਇੱਥੇ ਕਿਸੇ ਨੇ ਸੁਣਨੀ ਗਿਣਨੀ ਨਹੀਂ ਤੇਰੀ। ਉਸ ਤੋਂ ਬਾਅਦ ਫਿਰ ਕੀ ਕਰ ਸਕਦੇ, ਤੁਹਾਨੂੰ ਪਤਾ ਜਦੋਂ ਬਗਾਨੇ ਦੇਸ਼ ਗਏ ਮੰਨਣੀ ਪੈਣੀ ਸੀ ਉਹਨਾਂ ਦੀ।
ਜਦੋਂ ਇਹ ਪਤਾ ਲੱਗਿਆ ਡਿਪੋਰਟ ਕਰਨਾ ਹੈ, ਉਦੋਂ ਕੀ ਹਾਲਾਤ ਸੀ ਬਾਕੀਆਂ ਦੇ, ਤੁਹਾਡੇ ਸਾਰੇ?
ਸਰ, ਪਹਿਲੋਂ ਨਹੀਂ ਸਾਨੂੰ ਕਿਸੇ ਨੂੰ ਵੀ ਪਤਾ। ਪਹਿਲੇ ਨੰਬਰ ਤੇ ਅੰਦਰ ਕਿਸੇ ਬੰਦੇ ਨੂੰ ਪਤਾ ਹੀ ਨਹੀਂ ਲੱਗਦਾ ਵੀ ਡਿਪੋਰਟ ਹੋਣੇ ਆ। ਬੰਦੇ ਨੂੰ ਬਾਹਰ ਆ ਕੇ ਪਤਾ ਲੱਗਦਾ ਜਦੋਂ ਦੁਰਵਿਵਹਾਰ ਉਹਦੇ ਨਾਲ ਹੋਣ ਲੱਗ ਪੈਂਦਾ ਨਾ, ਵੀ ਅਗਲਾ ਬੰਦਾ ਕਹਿੰਦਾ ਵੀ ਸਾਨੂੰ ਸ਼ਾਇਦ ਇਹਨਾਂ ਨੇ welcome ਕਰਾ ਕੇ ਤੇ USA ਛੱਡ ਦੇਣਾ। ਜਦੋਂ ਬੰਦੇ ਦੇ ਹੱਥ ਘੜੀ ਲੱਗ ਜਾਂਦੀ ਜਾਂ ਪੈਰਾਂ ਨੂੰ ਸੰਗਲਾਂ ਲਾ ਦਿੰਦੇ ਆ, ਉੱਥੋਂ ਪਤਾ ਲੱਗ ਜਾਂਦਾ ਕਿ ਇਹ ਸਾਨੂੰ ਡਿਪੋਰਟ ਹੀ ਕਰਨ ਲੱਗੇ ਆ। ਜਦੋਂ ਜਹਾਜ਼ ਦੇ ਵਿੱਚ ਲੈ ਗਏ, ਜਹਾਜ਼ ਦੇ ਵਿੱਚ ਬਿਠਾਤਾ, ਜਿਹੜਾ 2 ਤਰੀਕ ਨੂੰ ਜਹਾਜ਼ ਉਤਰਿਆ ਵਾ ਇੱਥੇ 5 ਤਰੀਕ ਨੂੰ, ਉਹਨਾਂ ਨੂੰ ਇਹ ਕਹਿ ਗਏ ਵੀ ਤੁਹਾਨੂੰ ਦੂਸਰੇ ਕੈਂਪ 'ਚ ਲੈ ਜਾਣਾ। ਤੇ ਦੂਸਰੇ ਕੈਂਪ ਦਾ ਸਫ਼ਰ ਇਹ 2 ਘੰਟੇ ਦਾ ਹੋ ਜਾਊਗਾ, 3 ਘੰਟੇ ਦਾ। ਜਦੋਂ ਕਹਿੰਦੇ 7 ਘੰਟਿਆਂ ਬਾਅਦ ਸਟੇ ਹੋਇਆ, ਸਾਨੂੰ ਉਦੋਂ ਪਤਾ ਲੱਗ ਗਿਆ ਵੀ ਯਾਰ ਸਾਡੇ ਨਾਲ ਧੱਕਾ ਹੋ ਰਿਹਾ। ਉੱਥੋਂ ਫਿਰ ਉਹਦੇ ਵਿੱਚ ਕਹਿੰਦੇ ਇਸਲਾਮਾਬਾਦ ਦਾ ਕੋਈ ਮਤਲਬ ਆਈਸ ਅਫਸਰ ਹੀ ਆ, ਆਈਸ ਦੇ ਮਤਲਬ ਵੱਡੇ ਅਫਸਰ ਹੁੰਦੇ, ਉਹਨਾਂ ਨਾਲ ਗੱਲਬਾਤ ਕੀਤੀ, ਉਹ ਕਹਿੰਦੇ ਤੁਹਾਨੂੰ ਇੰਡੀਆ ਲੈ ਕੇ ਜਾ ਰਹੇ ਹਾਂ। ਉਹ ਬੰਦੇ ਕਹਿੰਦੇ ਵੀ ਜਹਾਜ਼ ਦੇ ਵਿੱਚ ਰੋਂਦੇ ਆਏ ਆ, ਜਿਹੜਾ ਇੱਕ ਵਾਰੀ ਇਹਨਾਂ ਨੂੰ ਖਾਣ ਲਈ ਮਿਲਿਆ ਸੀ ਉਹ ਵੀ ਨਹੀਂ ਉਹਨਾਂ ਨੇ ਖਾਧਾ। ਟੱਕਰਾਂ ਹੀ ਮਾਰਦੇ ਆਏ ਕਿ ਇੱਕ ਹਿਸਾਬ ਕਿਤਾਬ ਦਾ ਵਿੱਚ ਕਹਿੰਦੇ ਬੰਦੇ ਕਹਿੰਦੇ ਵੀ ਅਸੀਂ ਮਰ ਜਾਣਾ। ਮਰਨ ਕਿੱਥੋਂ, ਕਿਉਂਕਿ ਮਰਿਆ ਜਾਣਾ ਨਹੀਂ, ਪੈਰਾਂ ਨੂੰ ਵੀ ਸੰਗਲੀਆਂ ਲਾਈਆਂ, ਹੱਥਾਂ ਨੂੰ ਵੀ ਹੱਥ ਘੜੀਆਂ ਲਾਈਆਂ। ਇੱਥੇ ਆ ਕੇ ਜਦੋਂ ਅੰਮ੍ਰਿਤਸਰ ਉਹਨਾਂ ਦੇ ਹੱਥ ਘੜੀਆਂ ਖੋਲੀਆਂ ਵਾ ਜਹਾਜ਼ ਤੋਂ ਥੱਲੇ, ਉਦੋਂ ਵੀਡੀਓ ਵਾਇਰਲ ਹੋ ਗਈਆਂ, ਪਤਾ ਲੱਗ ਗਿਆ ਸੀਗਾ ਵੀ ਬਹੁਤ ਮਾੜਾ ਹੋ ਰਿਹਾ ਇਹਨਾਂ ਦਾ ਦੁਰਵਿਵਹਾਰ। ਤੇ ਜਦੋਂ ਹੁਣ ਅਸੀਂ ਆਏ ਆ ਆਪਣਾ ਇਹ ਆ 27 ਤਰੀਕ ਆਪਣਾ ਕੱਲ ਆਏ ਅਸੀਂ ਜਿਹੜੇ।
ਅਮਰੀਕਾ ਤੋਂ ਡਿਪੋਰਟ ਹੋ ਕੇ ਆਏ ਬੰਦਿਆਂ ਨੇ ਆਪਣੀ ਜਦੋਂ ਹੱਡਬੀਤੀ ਸੁਣਾਈ ਤਾਂ ਜਿੰਨਾ ਕੁਝ ਅਸੀਂ ਇਹਨਾਂ ਦੀਆਂ ਗੱਲਾਂ ਬਾਰੇ ਸੁਣਦੇ ਰਹੇ, ਓਨਾ ਕੁਝ ਜਾਣ ਕੇ ਸਾਡੇ ਖੁਦ ਦੇ ਪੈਰਾਂ ਹੇਠੋਂ ਜ਼ਮੀਨ ਨਿਕਲਦੀ ਰਹੀ। ਜੇਕਰ ਸਾਡੇ ਨਾਲ ਅਸੀਂ ਇਦਾਂ ਦਾ ਮਹਿਸੂਸ ਕਰ ਸਕਦੇ ਹਾਂ ਤਾਂ ਤੁਸੀਂ ਖੁਦ ਸੋਚੋ, ਜਦੋਂ ਤੁਸੀਂ ਇਹਨਾਂ ਦੀ ਕਹਾਣੀ ਬਾਰੇ ਜਾਣੋਗੇ ਤੁਹਾਨੂੰ ਪਤਾ ਨਹੀਂ ਤੁਸੀਂ ਮਨ ਦੇ ਕਿਹੜੇ ਖਿਆਲਾਂ 'ਚ ਚਲੇ ਜਾਓਗੇ, ਤਾਂ ਤੁਹਾਨੂੰ ਇਹ ਸਮਝ ਆਣਾ ਕਿ ਇਹਨਾਂ ਬੰਦਿਆਂ ਨੂੰ ਲਾਹਨਤਾਂ ਪਾਈਏ ਕਿ ਲੱਖਾਂ ਰੁਪਏ ਖਰਚ ਕੇ ਤੁਸੀਂ ਗਏ ਹੋ, ਉਹੀ ਪੈਸਾ ਤੁਸੀਂ ਇੱਥੇ ਲਗਾ ਲਓ, ਕਿ ਜਾਂ ਫਿਰ ਇਹਨਾਂ ਨੂੰ ਥੋੜੀ ਬਹੁਤ ਇਹਨਾਂ ਤੇ ਤਰਸ ਖਾਈਏ, ਇਹਨਾਂ ਨੂੰ ਥੋੜੀ ਬਹੁਤ ਸਿੰਪਥੀ ਦਈਏ ਕਿ ਭਾਈ ਤੁਹਾਡਾ ਲੱਖਾਂ ਰੁਪਏ ਚਲ ਗਿਆ, ਸਾਨੂੰ ਬਹੁਤ ਦੁੱਖ ਹੈ, ਤੁਸੀਂ ਵਾਪਸ ਡਿਪੋਰਟ ਹੋ ਕੇ ਆ ਗਏ ਹੋ। ਦੇਖੋ, ਕੋਈ ਆਪਣੀ ਮਰਜ਼ੀ ਨਾਲ ਤਾਂ ਆਪਣਾ ਮੁਲਕ ਨਹੀਂ ਛੱਡਦਾ। ਕਈਆਂ ਨੂੰ ਚਾਅ ਹੁੰਦਾ ਕਿ ਭਾਈ ਮੇਰਾ ਜੇਕਰ ਇੱਥੇ ਕੁਝ ਨਹੀਂ ਬਣ ਰਿਹਾ ਜਾਂ ਫਿਰ ਨਹੀਂ ਬਣਨਾ ਤਾਂ ਮੈਂ ਬਾਹਰ ਚਲ ਜਾਂ। ਕੁਝ ਲੋਕ ਤਾਂ ਚਾਹੁੰਦੇ ਹੀ ਇਹ ਹੁੰਦੇ ਨੇ ਕਿ ਮੈਂ ਜਿਵੇਂ ਨਾ ਜਿਵੇਂ ਬਾਹਰ ਚਲ ਜਾਂ, ਬਾਹਰ ਦੇ ਮੁਲਕਾਂ ਦੀਆਂ ਡਾਲਰਾਂ ਦੀਆਂ ਖਣਕਾਂ, ਜਿਹੜੀ ਖਣਕ ਹੈ ਉਹਦੀ ਜ਼ਿਆਦਾ ਸੁਣਾਈ ਦਿੰਦੀ ਹੈ, ਉੱਥੇ ਰੁਪਈਆ ਥੋੜਾ ਫਿੱਕਾ ਪੈ ਜਾਂਦਾ। ਪਰ ਇਸ ਭਰਾ ਨੂੰ ਕੀ ਲੋੜ ਪਈ ਸੀ? ਦੱਸਿਆ ਜਾ ਰਿਹਾ ਆਰਮੀ ਚੋਂ ਰਿਟਾਇਰ ਹੈ, ਤਕਰੀਬਨ 35-40 ਸਾਲ ਉਮਰ ਹੈ, ਅੰਮ੍ਰਿਤਧਾਰੀ ਸਿੱਖ ਹੈ। ਤੇ ਇਸ ਅੰਮ੍ਰਿਤਧਾਰੀ ਸਿੱਖ ਨੇ ਜਿਹੜੀਆਂ ਗੱਲਾਂ ਦੱਸੀਆਂ ਨੇ, ਜਿਹੜੇ ਖੁਲਾਸੇ ਕੀਤੇ ਨੇ, ਉਹ ਬੜੇ ਹੈਰਾਨੀਜਨਕ ਨੇ। ਕਹਿੰਦਾ ਕਿਵੇਂ ਸਿੱਖਾਂ ਨਾਲ ਗਲਤ ਕੰਮ ਧੱਕੇ ਹੁੰਦੇ ਸੀ ਉਸ ਡੋਂਕੀ ਦੇ ਪੂਰੇ ਰੂਟ ਦੇ ਦੌਰਾਨ। ਡੋਂਕਰਾਂ ਵੱਲੋਂ ਧੱਕਾ ਕੀਤਾ ਜਾਂਦਾ ਸੀ ਤੇ ਜਦੋਂ ਅਮਰੀਕੀ ਪੁਲਿਸ ਨੇ ਫੜ ਲਿਆ ਫਿਰ ਵੀ ਧੱਕਾ ਕੀਤਾ ਗਿਆ।
ਇਹ ਬੰਦੇ ਨੇ ਕਿਹਾ ਕਿ ਜਦੋਂ ਸਾਨੂੰ ਅਮਰੀਕੀ ਪੁਲਿਸ ਨੇ ਫੜ ਲਿਆ, ਜਦੋਂ ਅਸੀਂ ਟਿਵਾਨਾ ਦਾ ਬਾਰਡਰ ਟੱਪਿਆ ਤਾਂ ਅਮਰੀਕੀ ਪੁਲਿਸ ਨੇ ਸਾਨੂੰ ਫੜ ਲਿਆ ਤੇ ਜਿਹੜੇ ਉੱਥੇ ਸਿੱਖ, ਚਾਹੇ ਕੋਈ ਅੰਮ੍ਰਿਤਧਾਰੀ ਹੈ ਜਾਂ ਨਹੀਂ ਹੈ, ਜਿਹੜੇ ਵੀ ਸਿੱਖ ਸੀਗੇ, ਉਹਨਾਂ ਦੀਆਂ ਪੱਗਾਂ, ਉਹਨਾਂ ਦੇ ਪਰਨੇ ਲਹਾ ਕੇ ਸੁੱਟ ਦਿੱਤੇ ਗਏ। ਸਿਰਫ ਇਹੀ ਨਹੀਂ, ਇਸ ਅੰਮ੍ਰਿਤਧਾਰੀ ਸਿੱਖ ਦੇ ਵਾਲ ਵੀ ਕਤਲ ਕੀਤੇ ਗਏ। ਸਿਰ ਦੇ ਵਾਲ ਨਹੀਂ, ਦਾੜ੍ਹੇ ਦੇ ਵਾਲ ਕਤਲ ਕੀਤੇ ਗਏ। ਇਹ ਬੰਦੇ ਨੇ ਕਿਹਾ ਕਿ ਮੈਨੂੰ ਆਲੇ ਦੁਆਲੇ ਦੇ ਮੇਰੇ ਨਾਲ ਦੇ ਲੋਕ ਕਹਿਣ ਲੱਗ ਪਏ ਕਿ ਭਾਈ, ਜੇ ਤੂੰ ਵਾਲ ਕਤਲ ਨਹੀਂ ਕਰੇਗਾ, ਯਾਨੀ ਜੇਕਰ ਆਪਣੀ ਦਾੜ੍ਹੀ ਨਹੀਂ ਕੱਟੇਗਾ, ਤਾਂ ਇਹਨਾਂ ਡੌਂਕਰਾਂ ਨੇ ਤੈਨੂੰ ਅੱਗੇ ਨਹੀਂ ਤੋਰਨਾ। ਪਤਾ ਨਹੀਂ ਤੈਨੂੰ ਇੰਨੇ ਘਰ ਤੋਂ ਇੰਨੇ ਦੂਰ ਹੈ, ਲੱਖਾਂ ਰੁਪਇਆ ਲਾਤਾ, ਪਤਾ ਨਹੀਂ ਤੈਨੂੰ ਕਿੱਥੇ ਮਾਰ ਕੇ ਸੁੱਟ ਦੇਣਾ ਤੇ ਹੋ ਸਕਦਾ ਤੇਰੀ ਲਾਸ਼ ਵੀ ਤੇਰੇ ਘਰਦਿਆਂ ਤੱਕ ਨਾ ਪਹੁੰਚੇ। ਜਿਵੇਂ ਕਹਿੰਦੇ ਨੇ, ਮੰਨ ਲੈ, ਗੁਰੂ ਘਰ ਜਾ ਕੇ ਮਾਫੀ ਮੰਗ ਲਈ, ਪਰ ਜੇਕਰ ਅਮਰੀਕਾ ਨਾ ਗਿਆ, ਇਹਨਾਂ ਨੇ ਕੁਝ ਕਰ ਦਿੱਤਾ, ਤਾਂ ਨਾ ਤੂੰ ਮਾਫੀ ਜੋਗਾ ਰਹਿਣਾ ਤੇ ਨਾ ਤੇਰੇ ਘਰਦਿਆਂ ਨੂੰ ਤੇਰੀ ਦੇਹ ਮਿਲਣੀ ਹੈ। ਤੇ ਇਸ ਅੰਮ੍ਰਿਤਧਾਰੀ ਸਿੱਖ ਨੇ ਉਹੀ ਕੀਤਾ। ਜਦੋਂ ਦਬਾਅ ਵੀ ਪਿਆ, ਸਥਿਤ ਜਿਹੜੀ ਸਿਚੁਏਸ਼ਨ ਸੀ ਉਹ ਵੀ ਕੁਝ ਇੱਦਾਂ ਦੀ ਬਣੀ ਕਿ ਇਸ ਨੂੰ ਆਪਣੇ ਦਾੜੇ ਦੇ ਵਾਲ ਕਤਲ ਕਰਨੇ ਪਏ। ਦਾੜੇ ਦੇ ਵਾਲ ਵੀ ਕਤਲ ਕੀਤੇ, ਪੱਗ ਦੀ ਵੀ ਬੇਅਦਬੀ ਕੀਤੀ ਅਮਰੀਕੀ ਪੁਲਿਸ ਨੇ। ਇੰਨਾ ਕੁਝ ਝੱਲਿਆ, ਕੈਂਪ 'ਚ ਵੀ ਰਿਹਾ, ਫਿਰ ਹੁਣ ਹੱਥਕੜੀਆਂ ਲਵਾ ਕੇ ਬੰਦਾ ਵਾਪਸ ਆ ਰਿਹਾ। ਲੱਖਾਂ ਰੁਪਏ ਤਾਂ ਇਹਨਾਂ ਦੇ ਵੀ ਲੱਗੇ ਹੋਣੇ ਨੇ। ਪਰ ਤੁਸੀਂ ਇਹ ਸੋਚੋ ਕਿ ਬੰਦੇ ਕਿੰਨਾ ਕੁਝ ਸਹਿੰਦੇ ਨੇ। ਕਈਆਂ ਨੂੰ ਤਾਂ ਪਤਾ ਵੀ ਹੁੰਦਾ ਕਿ ਭਾਈ ਇਹ ਚੀਜ਼ ਹੋਣੀ ਹੈ, ਸਾਨੂੰ ਨਾ ਸਾਡੇ ਨਾਲ ਧੱਕਾ ਹੋ ਸਕਦਾ ਹੈ। ਕੋਈ ਕੁੜੀਆਂ ਮੁੰਡੇ, ਉਹਨਾਂ ਨੂੰ ਪਤਾ ਹੁੰਦਾ ਕਿ ਸਾਡੇ ਨਾਲ ਗਲਤ ਕੰਮ ਤੱਕ ਹੋ ਸਕਦੇ ਨੇ, ਸਰੀਰਕ ਤੇ ਮਾਨਸਿਕ ਤੌਰ ਦੋਵਾਂ ਤੇ, ਪਰ ਫਿਰ ਵੀ ਬੰਦੇ ਜਾਂਦੇ ਨੇ। ਸੋਚੋ ਕਿ ਐਸਜੀਪੀਸੀ ਵੱਲੋਂ ਜਾਂ ਜਦੋਂ ਜਿੰਨੇ ਵੀ ਸਿੱਖ ਜਥੇਬੰਦੀਆਂ ਨੇ ਉਹਨਾਂ ਕੋਲ ਜਦੋਂ ਇਹ ਗੱਲ ਪਹੁੰਚੇਗੀ ਕਿ ਕਿਵੇਂ ਡੌਂਕਰਾਂ ਵੱਲੋਂ ਇੱਦਾਂ ਦਾ ਕੰਮ ਕੀਤਾ ਜਾਂਦਾ ਸਿੱਖਾਂ ਨਾਲ, ਕਿਵੇਂ ਅਮਰੀਕੀ ਪੁਲਿਸ ਇੱਦਾਂ ਦਾ ਕੰਮ ਕਰਦੀ ਹੈ ਸਿੱਖਾਂ ਨਾਲ, ਤਾਂ ਇਹ ਜਿਹੜੇ ਰਿਸ਼ਤੇ ਸੁਧਾਰਨ ਦੀ ਗੱਲ ਹੁੰਦੀ ਹੈ ਨਾ, ਵਿੱਚ ਤਾਂ ਕੁੜੱਤਣ ਪੈਦਾ ਹੋ ਜਾਏਗੀ। ਤੇ ਲਾਹਨਤ ਪਾਓ ਉਹਨਾਂ ਏਜੰਟਾਂ ਨੂੰ ਜਿਹੜੇ ਇਹ ਦਾਅਵੇ ਕਰਦੇ ਨੇ ਕਿ ਅਸੀਂ ਤੁਹਾਡੇ ਪੁੱਤਰ ਨੂੰ, ਤੁਹਾਡੀ ਧੀ ਨੂੰ ਸਹੀ ਸਲਾਮਤ ਅਤੇ ਪੂਰੇ ਲੀਗਲ ਤਰੀਕੇ ਦੇ ਨਾਲ, ਪੂਰੇ ਕਾਨੂੰਨੀ ਤਰੀਕੇ ਦੇ ਨਾਲ ਬਾਹਰ ਭੇਜ ਦੇਵਾਂਗੇ। ਅਜਿਹੇ ਏਜੰਟ ਨੂੰ ਪੁੱਛੋ, ਫੜ ਕੇ ਲਿਆਓ ਉਹਨੂੰ, ਜੇਕਰ ਕੁੱਟਣਾ ਵੀ ਪਵੇ ਤਾਂ ਕੁੱਟ ਦਿਓ, ਪਰ ਉਹਨੂੰ ਜ਼ਰੂਰ ਇਹ ਗੱਲ ਪੁੱਛੋ ਕਿ ਭਾਈ ਜਿਹੜੇ ਤੂੰ ਵਾਅਦੇ ਕਰਦਾ ਰਿਹਾ ਹੈ, ਉਹਨਾਂ ਵਾਅਦਿਆਂ ਦਾ ਕੀ ਸਿੱਟਾ ਨਿਕਲਿਆ, ਕੀ ਨਤੀਜਾ ਨਿਕਲਿਆ ਕਿ ਪੁੱਤ ਧੀ ਘਰੋਂ ਬੇਘਰ ਵੀ ਹੋਏ, ਘਰ ਗਹਿਣੇ ਧਰਿਆ, ਜ਼ਮੀਨ ਗਹਿਣੇ ਧਰੀ, ਪਰ ਹੁਣ ਹੱਥ ਵਿੱਚ ਕੀ ਆਇਆ ਉਹਨਾਂ ਦੇ? ਇੱਕ ਵਾਰ ਤੁਸੀਂ ਸੁਣੋ ਕਿ ਇਹ ਜਿਹੜਾ ਨੌਜਵਾਨ ਹੈ, ਇਹ ਅਸਲ ਇਹਦੇ ਮਨ 'ਚ ਜਿਹੜੇ ਖਿਆਲ ਚੱਲ ਰਹੇ ਨੇ, ਉਹ ਖਿਆਲਾਂ ਵਿੱਚ ਕਹਿ ਕੀ ਰਿਹਾ ਹੈ।
ਜਾਂਦੇ ਸੀ। ਅਸੀਂ ਜਦੋਂ ਦੀਵਾਰ ਕ੍ਰੋਸ ਕੀਤੀ, ਸਾਨੂੰ ਪੁਲਿਸ ਨੇ ਉੱਥੇ ਫੜ ਲਿਆ ਸੀ। ਪੁਲਿਸ ਨੇ ਫੜ ਕੇ ਸਾਨੂੰ ਗੋਡਿਆਂ ਭਾਰ ਬਿਠਾ ਕੇ ਸਾਡੀ ਤਲਾਸ਼ੀ ਤਲੂਸੀ ਲਈ, ਸਾਰਾ ਕੁਝ ਚੈੱਕ ਕੀਤਾ ਸੀਗਾ। ਚਲੋ ਸਾਡੇ ਕੋਲ ਨਿਕਲਣਾ ਕੀ, ਕਿਉਂਕਿ ਅਸੀਂ ਤੇ ਕ੍ਰੋਸ ਹੀ ਕਰਨ ਗਏ, ਅਸਾਲਮ ਲੈਣ ਵਾਸਤੇ ਗਏ ਸੀਗੇ। ਬੈਗ ਬੂਗ ਖਾਲੀ ਕੀਤੇ ਉਹਨਾਂ ਨੇ, ਤਸ਼ਮੇ ਤੁਸ਼ਮੇ ਲਵਾ ਦਿੱਤੇ ਆ।
ਪਰ ਸਾਡੇ ਨਾਲ ਇੱਕ ਬੜੀ ਵੱਡੀ ਗੱਲ ਉੱਥੇ ਨਾ ਸਰਦਾਰ ਬੰਦਿਆਂ ਨਾਲ ਬਹੁਤ ਜ਼ਿਆਦਾ ਨਾਲ ਗਲਤ ਹੋਈ ਆ। ਮੈਂ ਤਾਂ ਚਲੋ ਗੁਰਸਿੱਖ ਹੀ, ਤਕਰੀਬਨ ਹੋਰ ਬੰਦੇ, ਮੈਂ ਅੰਮ੍ਰਿਤਧਾਰੀ ਸਿੱਖ ਹੀ।
ਅੰਮ੍ਰਿਤਧਾਰੀ ਸੀ?
ਉੱਥੇ ਜਾ ਕੇ ਇਹ ਚੀਜ਼ ਮੈਨੂੰ ਬਹੁਤ ਜ਼ਿਆਦਾ ਫੀਲ ਹੋਈ ਆ ਕਿ ਸਾਨੂੰ ਹੁਣ ਇੰਗਲਿਸ਼ ਨਹੀਂ ਆਉਂਦੀ, ਵਿੱਚ ਜੇ ਕੋਈ ਇੰਗਲਿਸ਼ ਵਾਲਾ ਹੋਵੇ ਉਹਨੇ ਬੋਲ ਦੇਣਾ ਸੀ, ਪਰ ਉੱਥੇ ਬੰਦਾ ਬੋਲਦਾ ਨਹੀਂ ਹੈ, ਡਰਦਾ। ਅਗਲਾ ਕਹਿੰਦਾ ਯਾਰ ਇੰਨੀ ਦੂਰ ਰਸਤਾ ਤੈਅ ਕਰਕੇ ਆਏ, ਪਤਾ ਨਹੀਂ ਕੀ ਜੀ ਗੱਲ ਤੋਂ ਕੀ ਹੈ ਨਾ। ਉੱਥੇ ਗਲਤ ਗੱਲ ਇਹ ਹੈ ਕਿ ਸਮਾਨ ਜਦੋਂ ਬੰਦੇ ਦੀ ਤਲਾਸ਼ੀ ਤਲੂਸ਼ੀ ਕਰਕੇ ਸੁੱਟ ਦਿੰਦੇ ਆ ਨਾ, ਹੁਣ ਕਈਆਂ ਬੰਦਿਆਂ ਦੇ ਤੇ ਉੱਥੇ ਦਮਾਲੇ ਤੇ ਪਰਨੇ ਡਸਟਬਿਨ ਦੇ ਵਿੱਚ ਪਏ ਹੋਣੇ ਆ, ਜਿਵੇਂ ਸਾਡੇ ਵੀ ਉੱਥੇ ਹੀ ਪਏ ਆ। ਖੁੱਲਿਆਂ ਜੂੜਿਆਂ ਦੇ ਨਾਲ, ਖੁੱਲਿਆਂ ਵਾਲਾਂ ਦੇ ਨਾਲ, ਹੱਥ ਘੜੀਆਂ ਪੈਰਾਂ ਨੂੰ ਲਾ ਕੇ ਤੇ ਕੈਂਪ ਦੇ ਵਿੱਚ ਲੈ ਕੇ ਜਾਂਦੇ ਆ।
ਤੇ ਦਾੜੀ ਕਦੋਂ ਕੱਟੀ ਗਈ?
ਦਾੜੀ ਸਰ ਇਹ ਮੇਰੀ ਵੈਸੇ ਡੌਂਕਰ ਨੇ ਕਟਾਈ ਆ। ਇਹਦੇ ਵਿੱਚ ਮਤਲਬ ਕੈਂਪ ਦਾ ਨਹੀਂ ਮੈਂ ਕਹਿ ਸਕਦਾ ਦੋਸ਼, ਕੈਂਪ ਦਾ ਸਿਰਫ ਇੰਨਾ ਕਹਿ ਸਕਦਾ ਕਿ ਜਾਂ ਤਾਂ ਉਹਨਾਂ ਨੂੰ ਪਤਾ ਨਹੀਂ ਹੈ, ਜਾਂ ਤਾਂ ਉਹਨਾਂ ਨੂੰ ਉਹ ਜਾਣ ਕੇ ਕਰਦੇ ਆ। ਇਹ ਦਾੜੀ ਮੇਰੀ ਡੌਂਕਰ ਨੇ ਕਟਾਈ ਜਦੋਂ ਨਾ ਇੱਥੇ ਤੇਜੂਆਨਾ ਤੋਂ ਮੇਰੀ ਆਪਣੇ ਮੈਕਸੀਕੋ ਤੱਕ ਜਾਣ ਦੀ ਫਲਾਈਟ ਹੋਣੀ ਸੀ ਨਾ, ਤੇ ਇਹਨਾਂ ਨੇ ਕੀ ਕੀਤਾ, ਇਹ ਮੇਰੇ ਨਾਲ 7 ਬੰਦੇ ਸੀਗੇ ਹੋਰ, ਉਹ ਤਕਰੀਬਨ ਕਲੀਨ ਸ਼ੇਵ ਵਾਲੇ ਸੀਗੇ 7 ਬੰਦੇ। ਤੇ ਮੈਨੂੰ ਕਹਿੰਦੇ ਸੀ ਵੀ ਜੇ ਇਹ 7 ਬੰਦੇ ਜਾਣੇ ਆ ਨਾ, ਇਹ ਵੀ ਤੇਰੇ ਕਰਕੇ ਜਾਣੇ ਆ, ਤੇ ਜੇ ਤੂੰ ਆਪਣਾ ਮਤਲਬ ਦਾੜੀ ਕਟਾਵੇਂਗਾ ਤਾਂ ਫੇਰ ਜਾ ਸਕਦੇ ਨੇ।
ਮਜਬੂਰ ਕੀਤਾ ਗਿਆ?
ਹਾਂਜੀ, ਮਜਬੂਰ ਕੀਤਾ ਗਿਆ ਵੀ ਉੱਦਾਂ ਇਹ ਜਾ ਨਹੀਂ ਸਕਦੇ ਵੀ। ਤੇ ਮੈਂ ਬਥੇਰਾ ਕਿਹਾ, ਮੈਂ ਯਾਰ ਵੀ ਮੈਂ ਪਨਾਮਾ ਦੇ ਵਿੱਚ ਹੀ ਮੈਂ ਆਪਣਾ ਮਤਲਬ ਦਾੜਾ ਕਤਲ ਕਰਾ ਸਕਦਾ, ਮੈਂ ਉੱਥੋਂ ਹੀ ਬੜੀ ਮੁਸ਼ਕਲ ਮੈਂ ਬਚਾ ਕੇ ਲਿਆ, ਮੈਂ ਯਾਰ ਹੁਣ ਰਹਿਣ ਦੋ। ਉਹ ਫਿਰ ਹਰਾਸਮੈਂਟ ਬੜਾ ਕਰਦੇ, 3-4 ਦਿਨ ਮੈਨੂੰ ਕਮਰੇ 'ਚ ਵਿੱਚ ਬੰਦ ਕਰਕੇ ਰੱਖਿਆ, ਫੋਨ ਖੋਲਿਆ ਉਹਨਾਂ ਨੇ ਮੇਰੇ ਕੋਲ। ਮੈਂ ਬੜਾ ਤਰਲੇ ਮਿੰਨਤਾਂ ਮਾਰੇ ਆ, ਤੇ ਮੈਨੂੰ ਵਿੱਚ ਮੁੰਡੇ ਸੀ ਮੇਰੇ ਨਾਲ ਦੇ ਗੁਰਦਾਸਪੁਰ ਦੇ, ਤੇ ਮੈਨੂੰ ਕਹਿੰਦੇ ਯਾਰ ਬਾਬਾ ਮੰਨ ਲਾ, ਅਸੀਂ ਜੇ ਚੱਲ ਗਏ ਨਾ ਤੈਨੂੰ ਪਰੇਸ਼ਾਨ ਕਰਨਾ ਇਹਨਾਂ ਨੇ, ਪਤਾ ਨਹੀਂ ਤੈਨੂੰ ਕੁੱਟ-ਕੁੱਟ ਕੇ ਕਿੱਥੇ ਲੈ ਜਾਣਾ, ਇੱਥੇ ਕਿਸੇ ਨੇ ਸੁਣਨੀ ਗਿਣਨੀ ਨਹੀਂ ਤੇਰੀ। ਉਸ ਤੋਂ ਬਾਅਦ ਫਿਰ ਕੀ ਕਰ ਸਕਦੇ, ਤੁਹਾਨੂੰ ਪਤਾ ਜਦੋਂ ਬਗਾਨੇ ਦੇਸ਼ ਗਏ ਮੰਨਣੀ ਪੈਣੀ ਸੀ ਉਹਨਾਂ ਦੀ।
ਜਦੋਂ ਇਹ ਪਤਾ ਲੱਗਿਆ ਡਿਪੋਰਟ ਕਰਨਾ ਹੈ, ਉਦੋਂ ਕੀ ਹਾਲਾਤ ਸੀ ਬਾਕੀਆਂ ਦੇ, ਤੁਹਾਡੇ ਸਾਰੇ?
ਸਰ ਪਹਿਲੋਂ ਨਹੀਂ ਸਾਨੂੰ ਕਿਸੇ ਨੂੰ ਵੀ ਪਤਾ, ਪਹਿਲੇ ਨੰਬਰ ਤੇ ਅੰਦਰ ਕਿਸੇ ਬੰਦੇ ਨੂੰ ਪਤਾ ਹੀ ਨਹੀਂ ਲੱਗਦਾ ਵੀ ਡਿਪੋਰਟ ਹੋਣੇ ਆ। ਬੰਦੇ ਨੂੰ ਬਾਹਰ ਆ ਕੇ ਪਤਾ ਲੱਗਦਾ ਜਦੋਂ ਦੁਰਵਿਵਹਾਰ ਉਹਦੇ ਨਾਲ ਹੋਣ ਲੱਗ ਪੈਂਦਾ ਨਾ, ਵੀ ਅਗਲਾ ਬੰਦਾ ਕਹਿੰਦਾ ਵੀ ਸਾਨੂੰ ਸ਼ਾਇਦ ਇਹਨਾਂ ਨੇ welcome ਕਰਾ ਕੇ ਤੇ USA ਛੱਡ ਦੇਣਾ। ਜਦੋਂ ਬੰਦੇ ਦੇ ਹੱਥ ਘੜੀ ਲੱਗ ਜਾਂਦੀ ਜਾਂ ਪੈਰਾਂ ਨੂੰ ਸੰਗਲਾਂ ਲਾ ਦਿੰਦੇ ਆ, ਉੱਥੋਂ ਪਤਾ ਲੱਗ ਜਾਂਦਾ ਕਿ ਇਹ ਸਾਨੂੰ ਡਿਪੋਰਟ ਹੀ ਕਰਨ ਲੱਗੇ ਆ। ਜਦੋਂ ਜਹਾਜ਼ ਦੇ ਵਿੱਚ ਲੈ ਗਏ, ਜਹਾਜ਼ ਦੇ ਵਿੱਚ ਬਿਠਾਤਾ, ਜਿਹੜਾ 2 ਤਰੀਕ ਨੂੰ ਜਹਾਜ਼ ਉਤਰਿਆ ਵਾ ਇੱਥੇ 5 ਤਰੀਕ ਨੂੰ, ਉਹਨਾਂ ਨੂੰ ਇਹ ਕਹਿ ਗਏ ਵੀ ਤੁਹਾਨੂੰ ਦੂਸਰੇ ਕੈਂਪ 'ਚ ਲੈ ਜਾਣਾ। ਤੇ ਦੂਸਰੇ ਕੈਂਪ ਦਾ ਸਫ਼ਰ ਇਹ 2 ਘੰਟੇ ਦਾ ਹੋ ਜਾਊਗਾ, 3 ਘੰਟੇ ਦਾ। ਜਦੋਂ ਕਹਿੰਦੇ 7 ਘੰਟਿਆਂ ਬਾਅਦ ਸਟੇ ਹੋਇਆ, ਸਾਨੂੰ ਉਦੋਂ ਪਤਾ ਲੱਗ ਗਿਆ ਵੀ ਯਾਰ ਸਾਡੇ ਨਾਲ ਧੱਕਾ ਹੋ ਰਿਹਾ। ਉੱਥੋਂ ਫਿਰ ਉਹਦੇ ਵਿੱਚ ਕਹਿੰਦੇ ਇਸਲਾਮਾਬਾਦ ਦਾ ਕੋਈ ਮਤਲਬ ਆਈਸ ਅਫਸਰ ਹੀ ਆ, ਆਈਸ ਦੇ ਮਤਲਬ ਵੱਡੇ ਅਫਸਰ ਹੁੰਦੇ, ਉਹਨਾਂ ਨਾਲ ਗੱਲਬਾਤ ਕੀਤੀ, ਉਹ ਕਹਿੰਦੇ ਤੁਹਾਨੂੰ ਇੰਡੀਆ ਲੈ ਕੇ ਜਾ ਰਹੇ ਹਾਂ। ਉਹ ਬੰਦੇ ਕਹਿੰਦੇ ਵੀ ਜਹਾਜ਼ ਦੇ ਵਿੱਚ ਰੋਂਦੇ ਆਏ ਆ, ਜਿਹੜਾ ਇੱਕ ਵਾਰੀ ਇਹਨਾਂ ਨੂੰ ਖਾਣ ਲਈ ਮਿਲਿਆ ਸੀ ਉਹ ਵੀ ਨਹੀਂ ਉਹਨਾਂ ਨੇ ਖਾਧਾ। ਟੱਕਰਾਂ ਹੀ ਮਾਰਦੇ ਆਏ ਕਿ ਇੱਕ ਹਿਸਾਬ ਕਿਤਾਬ ਦਾ ਵਿੱਚ ਕਹਿੰਦੇ ਬੰਦੇ ਕਹਿੰਦੇ ਵੀ ਅਸੀਂ ਮਰ ਜਾਣਾ। ਮਰਨ ਕਿੱਥੋਂ, ਕਿਉਂਕਿ ਮਰਿਆ ਜਾਣਾ ਨਹੀਂ, ਪੈਰਾਂ ਨੂੰ ਵੀ ਸੰਗਲੀਆਂ ਲਾਈਆਂ, ਹੱਥਾਂ ਨੂੰ ਵੀ ਹੱਥ ਘੜੀਆਂ ਲਾਈਆਂ। ਇੱਥੇ ਆ ਕੇ ਜਦੋਂ ਅੰਮ੍ਰਿਤਸਰ ਉਹਨਾਂ ਦੇ ਹੱਥ ਘੜੀਆਂ ਖੋਲੀਆਂ ਵਾ ਜਹਾਜ਼ ਤੋਂ ਥੱਲੇ, ਉਦੋਂ ਵੀਡੀਓ ਵਾਇਰਲ ਹੋ ਗਈਆਂ, ਪਤਾ ਲੱਗ ਗਿਆ ਸੀਗਾ ਵੀ ਬਹੁਤ ਮਾੜਾ ਹੋ ਰਿਹਾ ਇਹਨਾਂ ਨਾਲ ਦੁਰਵਿਵਹਾਰ। ਤੇ ਜਦੋਂ ਹੁਣ ਅਸੀਂ ਆਏ ਆ ਆਪਣਾ ਇਹ ਆ 27 ਤਰੀਕ ਆਪਣਾ ਕੱਲ ਆਏ ਅਸੀਂ ਜਿਹੜੇ। ਤੇ।